ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੇ ਆਪਾਂ ਇਸ ਵੀਡੀਓ ਲੈਕਚਰ ਵਿੱਚ September Exam ਦੀ ਜੋ Term one ਦੀ ਪ੍ਰੀਖਿਆ ਹੋਣੀ ਆ, ਉਹਦੇ ਨਾਲ ਸੰਬੰਧਿਤ ਇੱਕ ਪ੍ਰੈਕਟਿਸ ਪੇਪਰ ਹੱਲ ਕਰਾਂਗੇ। ਤਾਂ ਬੱਚਿਓ, ਗਣਿਤ ਦਾ ਪ੍ਰੈਕਟਿਸ ਪੇਪਰ ਕਿੰਨੇ ਅੰਕ ਦਾ ਹੋਵੇਗਾ, ਉਹ ਅਸੀਂ ਦੇਖਦੇ ਹਾਂ ਸਭ ਤੋਂ ਪਹਿਲਾਂ। ਤਾਂ ਬੱਚਿਓ, ਇਸ ਦੇ ਜੋ ਕੁੱਲ ਅੰਕ ਆ ਉਹ ਅੱਸੀ ਹੋਣਗੇ। ਇਸ ਦਾ ਜੋ ਸਮਾਂ ਗਾ ਉਹ ਸਾਡੇ ਕੋਲੇ ਤਿੰਨ ਘੰਟੇ ਹੋਵੇਗਾ। ਤਾਂ ਬੱਚਿਓ, ਇਹ ਜੋ ਪੇਪਰ ਹੈ ਇਹ ਪੂਰਾ ਤਿੰਨ ਘੰਟੇ ਦਾ ਹੋਵੇਗਾ। ਇਹ ਪੇਪਰ ਜਿਸ ਤਰ੍ਹਾਂ ਦਾ ਪੇਪਰ ਸਾਡੇ ਕੋਲ ਫਾਈਨਲ ਪੇਪਰ, ਪੱਕਾ ਪੇਪਰ ਆਉਣਾਗਾ ਮਾਰਚ ਵਿੱਚ, ਉਸੇ ਪੈਟਰਨ ਦੇ ਆਧਾਰ ਤੇ ਹੁੰਦਾ, ਯਾਨੀ ਕਿ ਜਿੰਨੇ ਅੰਕ ਛੇ ਵਾਲੇ ਉੱਚ ਆਉਣੇ ਹਨ, ਚਾਰ ਵਾਲੇ ਆਉਣੇ ਹਨ, ਦੋ ਜਾਂ ਇੱਕ ਵਾਲੇ, ਉਹ ਉਨੇ ਪ੍ਰਕਾਰ ਦੇ ਉਸੇ ਟਾਈਪ ਦੇ ਇਸ ਵਿੱਚ ਆਉਣਗੇ। ਕਿਉਂਕਿ ਹੁਣ ਤੱਕ ਆਪਾਂ ਜਿਹੜਾ ਸਿਲੇਬਸ ਆ ਸਾਰਾ ਨਹੀਂ ਕੀਤਾ, ਜੋ ਸਤੰਬਰ ਮਹੀਨੇ ਤੱਕ ਅਸੀਂ ਸਿਲੇਬਸ ਕੀਤਾ, ਯਾਨੀ ਕਿ ਅਗਸਤ ਤੱਕ ਸਿਲੇਬਸ ਕੀਤਾ ਜਾਂ ਸਤੰਬਰ ਦੇ ਪਹਿਲੇ ਹਫ਼ਤੇ ਸਿਲੇਬਸ ਕੀਤਾ ਗਾ, ਉਹਦੇ ਵਿੱਚੋਂ ਸਾਡੇ ਕੋਲ ਜਿਹੜੇ ਹੈਗਾ ਪ੍ਰਸ਼ਨ ਇਸ ਦੇ ਪੇਪਰ ਦੇ ਵਿੱਚ ਆਉਣਗੇ, ਜੋ ਸਾਡੀ ਬਾਈ ਮੰਥਲੀ ਵੰਡ ਕੀਤੀ ਗਈ ਆ ਅਗਸਤ ਮਹੀਨੇ ਤੱਕ। ਤਾਂ ਬੱਚਿਓ, ਦੇਖਦੇ ਹਾਂ ਆਪਾਂ ਇਸ ਪੇਪਰ ਦੇ ਕਿੰਨੇ ਭਾਗ ਆਉਣਗੇ। ਤਾਂ ਬੱਚਿਓ, ਇਸ ਪੇਪਰ ਦੇ ਜਿਹੜੇ ਕੁੱਲ ਆ ਉਹ ਚਾਰ ਭਾਗ ਹੋਣਗੇ ਸਾਡੇ ਕੋਲ, ਠੀਕ ਹੈ। ਪਹਿਲੇ ਭਾਗ ਦੇ ਵਿੱਚ ਸਾਡੇ ਕੋਲ ਐਮਸੀਕਿਊ ਹੋਣਗੇ ਵੀਹ। ਉਸ ਤੋਂ ਬਾਅਦ ਜਿਹੜਾ ਭਾਗ ਦੂਸਰਾ ਗਾ ਉਸ ਦੇ ਵਿੱਚ ਸੱਤ ਪ੍ਰਸ਼ਨ ਦੋ ਅੰਕਾਂ ਵਾਲੇ ਹੋਣਗੇ। ਜੋ ਤੀਜਾ ਭਾਗ ਹੈ ਸੀ, ਉਹਦੇ ਵਿੱਚ ਸਾਡੇ ਕੋਲੇ ਸੱਤ ਚਾਰ ਅੰਕਾਂ ਵਾਲੇ ਪ੍ਰਸ਼ਨ ਹੋਣਗੇ। ਚੌਥਾ ਭਾਗ ਡੀ ਦੇ ਵਿੱਚ ਸਾਡੇ ਕੋਲੇ ਤਿੰਨ ਪ੍ਰਸ਼ਨ ਛੇ ਅੰਕਾਂ ਵਾਲੇ ਹੋਣਗੇ। ਇਸ ਤਰ੍ਹਾਂ ਸਾਡਾ ਜਿਹੜਾ ਕੁੱਲ ਪੇਪਰ ਆ ਉਹ ਅੱਸੀ ਨੰਬਰ ਦਾ ਬਣ ਜਾਵੇਗਾ। ਕਿਉਂਕਿ ਬੱਚਿਓ ਚੈਪਟਰ ਸਾਰੇ ਨਹੀਂ ਹੋਏ, ਤਾਂ ਕੁਝ ਚਾਰ ਅੰਕਾਂ ਵਾਲੇ ਜਾਂ ਦੋ ਅੰਕਾਂ ਵਾਲੇ ਜਿਹੜੇ ਚੈਪਟਰ ਦੇ ਵਿੱਚੋਂ ਪ੍ਰਸ਼ਨਾਂ ਦੀ ਗਿਣਤੀ ਵਧਾਈ ਗਈ ਹੈ, ਤਾਂ ਕਿ ਜਿਹੜਾ ਅੱਸੀ ਨੰਬਰ ਦਾ ਪੇਪਰ ਪੂਰਾ ਹੋ ਸਕੇ। ਤਾਂ ਪਹਿਲਾਂ ਬੱਚਿਓ ਆਪਾਂ ਇਸ ਵੀਡੀਓ ਵਿੱਚ ਪ੍ਰਸ਼ਨ ਨੰਬਰ ਇੱਕ ਦੇ ਜੋ ਵੀਹ ਐਮਸੀਕਿਊ ਆਉਣੇ ਆ ਉਹ ਆਪਾਂ ਹੱਲ ਕਰਦੇ ਹਾਂ। ਤਾਂ ਬੱਚਿਓ, ਅਸੀਂ ਪ੍ਰਸ਼ਨ ਹੱਲ ਕਰਨੇ ਸ਼ੁਰੂ ਕਰਦੇ ਹਾਂ। ਤਾਂ ਸਾਡੇ ਕੋਲੇ ਪਹਿਲਾ ਪ੍ਰਸ਼ਨ ਸਾਡੇ ਕੋਲ ਸਕਰੀਨ ਤੇ ਸਾਡੇ ਕੋਲ ਛੱਬੀ ਅਤੇ ਇਕਾਨਵੇਂ ਦਾ ਮਹੱਤਵ ਸਮਾਵਰਤਕ, S C H C F of twenty-six and ninety-one। ਤਾਂ ਬੱਚੇ ਦੇਖੋ, ਇਹ ਸਵਾਲ ਆਪਾਂ ਕਿਵੇਂ ਹੱਲ ਕਰਦੇ ਹਾਂ। ਪਹਿਲਾਂ ਅਸੀਂ ਇਹਨਾਂ ਦੇ ਗੁਣਨਖੰਡ ਬਣਾ ਲੈਣੇ। ਦੇਖੋ, ਸਾਡੇ ਕੋਲ ਛੱਬੀ ਹੈ, ਠੀਕ ਹੈ ਬੱਚਿਓ, ਛੱਬੀ ਦੇ ਗੁਣਨਖੰਡ ਕੀ ਬਣਨਗੇ? ਦੋ ਅਤੇ ਤੇਰਾਂ। ਸਾਡੇ ਕੋਲ ਇਕਾਨਵੇਂ ਆ। ਦੇਖੋ, ਇਕਾਨਵੇਂ ਦੇ ਆਪਾਂ ਅਭਾਜ ਗੁਣਨਖੰਡ ਬਣਾਉਣੇ ਆ ਇਸ ਬੱਚਿਓ, ਠੀਕ ਹੈ। ਪ੍ਰਾਈਮ ਫੈਕਟਰਾਈਜੇਸ਼ਨ ਕਰਨੀ ਆ, ਅਭਾਜ ਗੁਣਨਖੰਡ। ਦੇਖੋ, ਤੇਰਾਂ ਦੇ ਅੱਗੇ ਗੁਣਨਖੰਡ ਨਹੀਂ ਬਣਦੇ, ਸੱਤ ਦੇ ਅੱਗੇ ਨਹੀਂ ਬਣਦੇ, ਦੋ ਦੇ ਨਹੀਂ ਬਣਦੇ, ਤੇਰਾਂ ਦੇ ਨਹੀਂ ਬਣਦੇ। ਹੁਣ ਦੇਖੋ, ਕਿਉਂਕਿ ਅਸੀਂ ਪਤਾ ਕਰਨਾ ਹੈਗਾ ਐਚ ਸੀ ਐਫ, ਉਹ ਕੀ ਹੁੰਦਾ ਗਾ? ਦੋਨੇ ਸੰਖਿਆਵਾਂ ਵਿੱਚ ਜਿਹੜੀ ਸੰਖਿਆ ਸਾਂਝੀ ਹੈ। ਕਿਹੜੀ ਸੰਖਿਆ ਸਾਂਝੀ ਹੈ ਬੱਚਿਓ? ਤੇਰਾਂ। ਤਾਂ ਸਾਡੇ ਕੋਲ ਜਿਹੜਾ ਆਪਸ਼ਨ ਬੀ ਆ ਇਸ ਪ੍ਰਸ਼ਨ ਦਾ ਕੀ ਹੈ ਬੱਚਿਓ, ਸਹੀ ਉੱਤਰ ਹੈ। ਦੂਸਰਾ ਪ੍ਰਸ਼ਨ ਦੇਖਦੇ ਹਾਂ। ਦੋ ਸਹਿ ਅਭਾਜ ਕੋ ਪ੍ਰਾਈਮ ਸੰਖਿਆਵਾਂ ਦੇ ਵਿੱਚ ਨੰਬਰ ਦੇ ਵਿੱਚ ਲਘੁੱਤਮ ਸਮਾਵਰਤਕ ਐਲਸੀਐਮ ਕੀ ਹੁੰਦਾ? ਤਾਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਹਿਭਾਜ ਜਾਂ ਕੋਪ੍ਰਾਈਮ ਸੰਖਿਆਵਾਂ ਕਿਹੜੀਆਂ ਹੁੰਦੀਆਂ। ਤਾਂ ਬੱਚਿਓ, ਜਿਨ੍ਹਾਂ ਦਾ ਜੀਸੀਡੀ ਜਾਂ ਐਚਸੀਐਫ ਕਹਿ ਦਈਏ, ਜਾਂ ਜਿਨ੍ਹਾਂ ਦੇ ਵਿੱਚ ਜਿਹੜਾ ਗੁਣਨਖੰਡ ਆ ਸਿਰਫ ਇੱਕ, ਵਨ ਓਨਲੀ, ਠੀਕ ਹੈ, ਉਹ ਸਾਂਝਾ ਹੋਵੇ, ਹੋਰ ਕੋਈ ਅੱਖਰ ਸਾਂਝਾ ਨਾ ਹੋਵੇ, ਉਸ ਨੂੰ ਅਸੀਂ ਕੋਪ੍ਰਾਈਮ ਕਹਿੰਦੇ ਆ। ਜਿਸ ਤਰ੍ਹਾਂ ਅਸੀਂ ਐਗਜ਼ਾਮਪਲ ਲੈ ਲਈਏ ਵੀ ਚਾਰ ਤੇ ਸੱਤ ਦੀ ਹੈ, ਦੇਖੋ ਇਹਨਾਂ 'ਚ ਕੀ ਸਾਂਝਾ? ਸਿਰਫ ਇੱਕ, ਠੀਕ ਹੈ। ਪੰਜ ਤੇ ਨੌਂ ਦੀ ਲੈ ਲਈ, ਇਹਨਾਂ 'ਚ ਸਿਰਫ ਇੱਕ ਹੀ ਸਾਂਝਾ ਹੈਗਾ, ਠੀਕ ਹੈ, ਹੋਰ ਕੋਈ ਅੰਕ ਸਾਂਝਾ ਨਹੀਂ ਹੈਗਾ। ਅਸੀਂ ਹੋਰ ਕੋਈ ਲੈ ਸਕਦੇ ਹਾਂ, ਜਿਸ ਤਰ੍ਹਾਂ ਸਾਡੇ ਕੋਲੇ ਦੋ ਤੇ ਤਿੰਨ, ਠੀਕ ਹੈ। ਤਾਂ ਕੋ-ਪ੍ਰਾਈਮ ਤੋਂ ਭਾਵ ਪ੍ਰਾਈਮ ਸੰਖਿਆਵਾਂ ਹੋਣੀਆਂ ਜ਼ਰੂਰੀ ਨਹੀਂ ਹਨ, ਕੋਈ ਵੀ ਦੋ ਸੰਖਿਆਵਾਂ ਹੋ ਸਕਦੀਆਂ ਜਿਨ੍ਹਾਂ ਦਾ ਸਾਂਝਾ ਫੈਕਟਰ ਸਿਰਫ ਇੱਕ ਹੋਵੇ, ਉਸ ਨੂੰ ਅਸੀਂ ਸਹਿਭਾਜ ਕਹਿੰਦੇ ਹਾਂ। ਪਰ ਸਾਡਾ ਜੋ ਓਰੀਜਨਲ ਪ੍ਰਸ਼ਨ ਆ ਉਹ ਕੀ ਆ? ਉਹਨਾਂ ਦਾ ਲਘੁੱਤਮ ਸਮਾਵਰਤਕ ਕੀ ਹੋਊਗਾ? ਤਾਂ ਬੱਚੋ, ਇਹਨਾਂ ਦਾ ਲਘੁੱਤਮ ਸਮਾਵਰਤਕ ਸੰਖਿਆਵਾਂ ਦਾ ਗੁਣਨਫਲ ਹੁੰਦਾ ਹੈ, ਪ੍ਰੋਡਕਟ ਆਫ the numbers, ਕਿਉਂਕਿ ਐਚਸੀਐਫ ਇੱਕ ਹੁੰਦਾ ਇਹਨਾਂ ਦਾ, ਇਸ ਕਰਕੇ ਫਿਰ ਜਿਹਨਾਂ ਦਾ ਐਚਸੀਐਫ ਇੱਕ ਹੁੰਦਾ ਉਹਨਾਂ ਸੰਖਿਆਵਾਂ ਦਾ ਜਿਹੜਾ ਲਘੁੱਤਮ ਸਮਾਵਰਤਕ ਐਲਸੀਐਮ ਕੀ ਹੁੰਦਾ ਗਾ? ਸੰਖਿਆਵਾਂ ਦਾ ਪ੍ਰੋਡਕਟ, ਯਾਨੀ ਕਿ ਸੰਖਿਆਵਾਂ ਦਾ ਗੁਣਨਫਲ। ਪ੍ਰਸ਼ਨ ਨੰਬਰ ਅਸੀਂ ਤਿੰਨ ਅਤੇ ਚਾਰ ਦੇਖਦੇ ਹਾਂ। ਸਾਡੇ ਕੋਲ ਤਿੰਨ ਨੰਬਰ ਦਾ ਚਾਰ ਪ੍ਰਸ਼ਨ ਵਿੱਚ ਕੀ ਹੈ? ਦੇਖੋ, ਇਹ ਵੀ ਸਾਡੇ ਕੋਲ ਪਹਿਲੇ ਚੈਪਟਰ ਰੀਅਲ ਨੰਬਰ ਦੇ ਵਿੱਚੋਂ ਹੀ ਹੈ। ਪੰਜ ਵਰਗਮੂਲ ਦੋ ਇੱਕ ਸੰਖਿਆ ਹੈ, five plus two is a number। ਕਿਹੜਾ ਨੰਬਰ ਹੈ? ਪਰਮੇय ਆ, ਅਪਰਮੇय ਆ, ਪ੍ਰਕਿਰਤਕ ਆ ਜਾਂ ਪੂਰਨ? ਠੀਕ ਹੈ। ਹੁਣ ਸਾਨੂੰ ਪਤਾ ਵੀ ਪੰਜ ਕੀ ਆ? ਪਰਮੇय ਸੰਖਿਆ ਹੈ, ਰੈਸ਼ਨਲ ਨੰਬਰ। ਜਿਹੜੇ ਵਰਗਮੂਲ ਦੋ ਆ, ਸਕੁਅਰ ਰੂਟ ਦੋ ਆ, ਇਹ ਕੀ ਆ? ਅਪਰਮੇय ਆ, ਠੀਕ ਹੈ, ਇਰਰੈਸ਼ਨਲ ਨੰਬਰ ਆ। ਤਾਂ ਸਾਨੂੰ ਪਤਾ ਜਦੋਂ ਵੀ ਅਸੀਂ ਇੱਕ ਪਰਮੇय ਅਤੇ ਅਪਰਮੇय ਸੰਖਿਆ ਨੂੰ ਜੋੜ ਕਰਦੇ ਹਾਂ ਤਾਂ ਉਹ ਹਮੇਸ਼ਾ ਕੀ ਬਣਦੀ ਹੈ? ਇੱਕ ਅਪਰਮੇय ਸੰਖਿਆ, ਯਾਨੀ ਕਿ ਇਰਰੈਸ਼ਨਲ ਨੰਬਰ ਹੀ ਬਣਦੀ ਹੈ। ਇਸ ਕਰਕੇ ਪੰਜ ਸਕੁਅਰ ਰੂਟ ਦੋ ਵਰਗਮੂਲ ਦੋ ਵੀ ਇੱਕ ਅਪਰਮੇय ਸੰਖਿਆ ਹੈ, ਯਾਨੀ ਕਿ ਆਪਸ਼ਨ ਬੀ ਇਸ ਪ੍ਰਸ਼ਨ ਦਾ ਉੱਤਰ ਹੈ। X minus ਇੱਕ, x minus ਦੋ ਸਿਫਰ ਕਿਹੜੇ ਹਨ? ਇਹ ਸਾਡੇ ਕੋਲ ਬਹੁਪਦ ਦਾ px ਬੱਚਿਓ। What are the zero of the polynomial? ਸਾਡੇ ਕੋਲ ਦੇਖੋ ਫੈਕਟਰ ਬਣੇ ਬਣਾਏ ਆ, ਤਾਂ ਅਸੀਂ ਜਦੋਂ ਉਹਦੇ ਸਿਫਰ ਪਤਾ ਕਰਨੇ ਹੁੰਦੇ ਆ, ਜ਼ੀਰੋ ਪਤਾ ਕਰਨੇ ਹੁੰਦੇ ਆ, ਤਾਂ ਅਸੀਂ ਉਹਨਾਂ ਦੇ ਗੁਣਨਖੰਡ ਬਣਾ ਲੈਂਦੇ ਆ। ਪਹਿਲਾਂ ਗੁਣਨਖੰਡ ਸਾਡੇ ਕੋਲ ਬਣੇ ਬਣਾਏ ਆ, ਬਰਾਬਰ ਜ਼ੀਰੋ ਕਰ ਲੈਂਦੇ ਆ। ਇੱਥੋਂ x ਦਾ ਮੁੱਲ ਸਾਡੇ ਕੋਲ ਇੱਕ ਆ ਜਾਊਗਾ, ਇੱਥੋਂ x ਦਾ ਮੁੱਲ ਕੀ ਆ ਜਾਊਗਾ? ਦੋ। ਠੀਕ ਹੈ ਬੱਚੋ, ਸੱਜੇ ਪਾਸੇ ਜੋ ਆਪਾਂ ਇਹਨਾਂ ਦੋਨਾਂ ਨੂੰ ਲੈ ਕੇ ਜਾਵਾਂਗੇ ਤਾਂ ਕਿਹੜਾ ਆਪਸ਼ਨ ਬਣਦਾ ਸਾਡੇ ਕੋਲੇ? ਆਪਸ਼ਨ ਸੀ ਹੈ। ਸਾਰਾ ਇੱਕ ਦੋ ਇੱਕ ਦੋ, ਲੇਕਿਨ ਸਾਡੇ ਕੋਲ ਦੋਨੇ ਸੰਖਿਆਵਾਂ ਕੀ ਹੈ ਬੱਚਿਓ? ਪੋਜ਼ਿਟਿਵ ਆ। ਪੋਜ਼ਿਟਿਵ ਸਿਰਫ ਆਪਸ਼ਨ ਸੀ ਦੇ ਵਿੱਚ ਇਹ ਸੰਖਿਆਵਾਂ। ਆਪਸ਼ਨ ਸੀ ਇਸ ਪ੍ਰਸ਼ਨ ਦਾ ਕੀ ਹੈਗਾ? ਸਹੀ ਉੱਤਰ। ਅੱਗੇ ਅਸੀਂ ਦੇਖਦੇ ਹਾਂ ਪ੍ਰਸ਼ਨ ਨੰਬਰ ਪੰਜ ਅਤੇ ਛੇ। ਠੀਕ ਹੈ ਬੱਚਿਓ, ਪ੍ਰਸ਼ਨ ਨੰਬਰ ਪੰਜ ਅਤੇ ਛੇ ਦੇ ਵਿੱਚ ਕੀ ਦੇਖੋ, ਜੇਕਰ ਅਲਫਾ ਬੀਟਾ ਬਹੁਪਦ ਦੇ ਸਿਫਰ ਹੋਣ ਤਾਂ ਅਲਫਾ ਪਲੱਸ ਬੀਟਾ ਕੀ ਹੋਵੇਗਾ? If alpha beta are the zero of the polynomial, then alpha plus beta. Alpha beta ਯਾਨੀ ਕਿ ਸਿਫਰ ਇਹਨਾਂ ਤੇ ਜ਼ੀਰੋ ਆ, ਇਹ ਕੀ ਉਹਨਾਂ ਦਾ ਜੋੜ, ਕੀ ਉਹਨਾਂ ਦਾ ਸਮ। ਤਾਂ ਸਾਨੂੰ ਬੱਚਾ ਉਹ ਪਤਾ ਗਾ, ਵਿਦਿਆਰਥੀ ਪਤਾ ਗਾ ਵੀ ਜਿਹੜਾ ਸਿਫਰਾਂ ਦਾ ਜੋੜ ਸਮ ਹੁੰਦਾ ਉਹ ਕੀ ਹੁੰਦਾ ਗਾ? ਮਾਈਨਸ b ਵਟਾ a ਹੁੰਦਾ। ਜਿਹੜੀ ਇੱਥੇ ਸੰਖਿਆ ਹੁੰਦੀ ਹੈ ਸਾਡੇ ਕੋਲ a, ਜਿਹੜੀ ਸੰਖਿਆ ਇੱਥੇ ਹੁੰਦੀ ਹੈ x ਦਾ ਗੁਣਨ ਗੁਣਾਂਕ ਉਹ b, ਆਹ ਕੀ ਹੁੰਦੀ ਹੈ c। A ਸਾਡੇ ਕੋਲ ਦੋ ਆ, b ਸਾਡੇ ਕੋਲ ਪੰਜ ਆ, c ਸਾਡੇ ਕੋਲ ਅੱਠ ਆ। C ਦੀ ਲੋੜ ਨਹੀਂ ਹੈਗੀ, ਤਾਂ ਮਾਈਨਸ b ਬਟਾ a ਕੀ ਬਣੂਗਾ? ਮਾਈਨਸ ਪੰਜ ਬਟਾ a, ਯਾਨੀ ਕਿ ਮਾਈਨਸ ਪੰਜ। ਤਾਂ ਆਪਸ਼ਨ B ਇਸ ਪ੍ਰਸ਼ਨ ਦਾ ਕੀ ਬਣ ਗਿਆ ਬੱਚੋ ਸਾਡੇ ਕੋਲੇ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਛੇ ਸਾਡੇ ਕੋਲ ਪ੍ਰਸ਼ਨ ਹੈਗਾ ax square plus bx plus c ਇੱਕ ਦੋ ਘਾਤੀ ਬਹੁਪਦ ਹੈ ਤਾਂ c ਬਟੇ a ਦੇ ਸਿਫਰਾਂ ਨਾਲ ਕੀ ਸੰਬੰਧ ਹੈ? ਠੀਕ ਹੈ ਬੱਚਿਓ, what is the relation of c upon a with the zeros? ਜਿਸ ਤਰ੍ਹਾਂ ਅਸੀਂ ਪਤਾ ਵੀ ਜਿਹੜਾ ਜੋੜ ਹੁੰਦਾ ਮਾਈਨਸ b ਬਟਾ a ਹੁੰਦਾ, ਉਸ ਤਰ੍ਹਾਂ ਬੱਚੋ ਜਿਹੜਾ c ਬਟੇ a ਕੀ ਹੁੰਦਾ ਗਾ ਉਹ ਸਿਫਰਾਂ ਦਾ ਗੁਣਨਫਲ ਹੁੰਦਾ, ਪ੍ਰੋਡਕਟ ਹੁੰਦਾ। ਠੀਕ ਹੈ, ਫਿਰ ਕਿਹਨਾਂ ਆਪਸ਼ਨ ਫਿੱਟ ਬੈਠੂਗਾ? ਦੇਖੋ ਘਟਾਓ ਨਹੀਂ ਹੋ ਸਕਦੀ, ਜੋੜ ਨਹੀਂ ਹੋ ਸਕਦੀ, ਭਾਗ ਨਹੀਂ ਹੋ ਸਕਦਾ, ਕੀ ਹੋ ਸਕਦਾ ਗਾ ਉਹਨਾਂ ਦਾ ਗੁਣਾ, ਸਿਫਰਾਂ ਦੀ ਗੁਣਾ, ਯਾਨੀ ਕਿ c ਬਟਾ a ਦਾ ਸੰਬੰਧ ਆ ਉਹ ਸਿਫਰਾਂ ਦੀ ਗੁਣਾ ਨਾਲ ਹੈ। ਪ੍ਰਸ਼ਨ ਨੰਬਰ ਸੱਤ ਤੇ ਅੱਠ। ਠੀਕ ਹੈ ਬੱਚਿਓ, ਦੇਖੋ ਸੱਤ ਤੇ ਅੱਠ ਪ੍ਰਸ਼ਨ ਸਾਡੇ ਕੋਲ ਕੀ ਦੱਸਦੇ ਆ, ਯਾਨੀ ਕਿ ਕੀ ਪੁੱਛਦੇ ਆ, ਦੱਸਣਾ ਕੀ ਇਹਦੇ ਵਿੱਚ। ਰੇਖੀ ਸਮੀਕਰਨਾਂ ਦੇ ਜੋੜੇ ਆ ਆਪਣੇ ਕੋਲ, ਇੱਕ ਜੋੜਾ ਇਹ ਹੈ, ਇੱਕ ਜੋੜਾ ਹੈਗਾ। ਲਈ ਜੇਕਰ ਆਹ ਕੰਡੀਸ਼ਨ ਹੋਵੇ, if for a pair of linear equations, if this condition, then the lines will be, line ਕੀ ਹੋਣਗੀ? ਠੀਕ ਹੈ, ਯਾਨੀ ਕਿ ਉਹਨਾਂ ਦਾ ਸੋਲੂਸ਼ਨ ਕੀ ਹੋਊ ਆਪਾਂ ਇਹ ਵੀ ਕਹਿ ਸਕਦੇ ਹਾਂ। ਰੇਖਾਵਾਂ ਹੋਣਗੀਆਂ, ਰੇਖਾਵਾਂ ਕਹਿ ਸਕਦੇ ਹਾਂ, ਸੰਗਤ ਹੋਣਗੀਆਂ, ਸੰਗਤ ਹੋਣਗੀਆਂ, ਕੰਸਿਸਟੈਂਟ ਹੋਣਗੀਆਂ। ਠੀਕ, ਤਾਂ ਬੱਚਿਓ ਸਾਨੂੰ ਜੋ ਪਤਾ ਜਦੋਂ ਇਹ ਕੰਡੀਸ਼ਨ ਹੁੰਦੀ ਆ ਪਰ ਇੱਕ ਹੀ ਸਮੀਕਰਨ ਨਾਲ ਜੋੜੇ ਦਾ ਕੀ ਹੁੰਦਾਗਾ? ਨੋ ਸੋਲੂਸ਼ਨ ਹੁੰਦਾ, ਕੋਈ ਹੱਲ ਨਹੀਂ। ਤਾਂ ਬੱਚੇ ਦਾ ਕੋਈ ਹੱਲ ਨਹੀਂ ਹੁੰਦਾਗਾ, ਨੋ ਸੋਲੂਸ਼ਨ ਹੁੰਦਾ। ਤਾਂ ਰੇਖਾਵਾਂ ਦੇ ਜੋੜੇ ਕੀ ਹੁੰਦੇ ਹੈਗੇ? ਅਸੰਗਤ ਹੁੰਦੇ ਹੈਗੇ, ਇਨਕਨਸਿਸਟੈਂਟ ਹੁੰਦੇ। ਆਪਸ਼ਨ ਬੀ ਇਸ ਪ੍ਰਸ਼ਨ ਦਾ ਸਹੀ ਉੱਤਰ। K ਦਾ ਮੁੱਲ ਪਤਾ ਕਰੋ ਜਿਸ ਲਈ ਸਮੀਕਰਨਾਂ ਦੇ ਜੋੜੇ, ਆਹ ਸਾਡੇ ਕੋਲ ਦੋ ਸਮੀਕਰਨ ਜੋੜੇ ਦਿੱਤੇ ਆ, ਦੇ ਅਸੀਮਤ ਹੱਲ ਹੋਣ। ਕੀ ਉਹਦੇ ਇਨਫਾਈਨਾਈਟ ਸੋਲੂਸ਼ਨ।
A pair of linear equation have no final solution. What is the value of the k? K ਦਾ ਮੁੱਲ ਕੀ ਹੋਵੇਗਾ? ਤਾਂ ਸਾਨੂੰ ਬੱਚਿਓ ਪਤਾ, ਜਦੋਂ ਅਸੀਮਤ ਹੱਲ ਹੁੰਦੇ ਆ ਤਾਂ ਕੀ ਕੰਡੀਸ਼ਨ ਹੁੰਦੀ ਆ? A one ਬਟੇ A two ਬਰਾਬਰ B one ਬਟੇ B two ਬਰਾਬਰ C one ਬਟੇ C two। ਤਿੰਨੇ ਬਰਾਬਰ ਹੁੰਦੇ ਆ। ਹੁਣ ਦੇਖੋ, ਆਹ ਮੁੱਲ A one ਦਾ, ਆ B one ਦਾ, ਆ C one। ਦੂਜੀ ਸਮੀਕਰਨ ਦਾ ਆ A two, ਆ B two ਤੇ C two। ਭਰੋ ਮੁੱਲ ਵਿੱਚ ਦੋ ਬਟਾ ਚਾਰ, ਤਿੰਨ ਬਟਾ ਛੇ, ਪੰਜ ਬਟੇ ਦਸ। ਦੇਖੋ, ਤਿੰਨੇ ਬਰਾਬਰ ਆ, ਚਾਹੇ ਤੁਸੀਂ ਦੋ ਆ ਰੱਖ ਲਓ ਭਾਵੇਂ ਆ ਰੱਖ ਲਓ। ਅਸੀਂ ਇਹਨਾਂ ਦੋਨਾਂ ਨੂੰ ਹੱਲ ਕਰ ਦਿੰਦੇ। ਉੱਪਰ ਇੱਕ, ਥੱਲੇ ਦੋ ਰਹਿ ਗਏ। K ਨੂੰ ਇੱਕ ਨਾਲ ਗੁਣਾ ਕੀਤੀ, K ਗੁਣਾ ਇੱਕ, ਦੋ ਨੂੰ ਤਿੰਨ ਨਾਲ ਕੀਤੀ, ਕ੍ਰਾਸ ਮਲਟੀਪਲੀਕੇਸ਼ਨ, ਆੜਾ ਗੁਣਾ। ਇੱਧਰ ਹੈਗਾ K, ਆ ਕਿੰਨਾ ਬਣ ਗਿਆ ਬੱਚਿਓ? ਛੇ। ਆਪਸ਼ਨ ਸੀ ਬੱਚਿਓ ਇਸ ਪ੍ਰਸ਼ਨ ਦਾ ਕੀ ਬਣ ਗਿਆ ਫਿਰ? ਸਹੀ ਉੱਤਰ ਸਾਡੇ ਕੋਲ ਬਣ ਗਿਆ। ਨੌਵਾਂ ਤੇ ਦਸਵਾਂ ਪ੍ਰਸ਼ਨ ਬੱਚਿਓ ਅਸੀਂ ਦੇਖਦੇ ਹਾਂ। ਠੀਕ ਹੈ, ਇਹ ਸਾਡੇ ਕੋਲ ਦੇਖੋ, ਜੇਕਰ ਸਮੀਕਰਨ ਦਾ ਹੱਲ ਹੈ, ਯਾਨੀ ਕਿ ਇਹ ਸਮੀਕਰਨ ਦਾ ਹੱਲ ਆ, ਤਾਂ k ਦਾ ਮੁੱਲ ਕੀ ਹੈ? If six k is the solution of the equation this, then what is the value of k? ਕਰਨਾ ਕੀ ਬੱਚਿਓ, ਤੁਸੀਂ ਇਹ ਮੁੱਲ ਨੂੰ ਇਹਦੇ ਵਿੱਚ ਭਰ ਦੇਣਾ। ਇਹ ਮੁੱਲ ਕਿਹਦਾ ਹੁੰਦਾ ਵਾ? X ਦਾ। ਇਹ ਮੁੱਲ ਕਿਹਦਾ ਹੁੰਦਾ ਵਾ? Y ਦਾ। ਇੱਥੇ x ਦਾ ਮੁੱਲ ਭਰਿਆ ਦੋ ਛੇ, y ਦਾ ਮੁੱਲ ਕੀ ਹੈਗਾ? K minus ਬਾਰਾਂ ਬਰਾਬਰ ਜ਼ੀਰੋ। ਆਹ ਕਿੰਨਾ ਬਣ ਗਿਆ? ਛੇ ਦੂਣੀ ਬਾਰਾਂ ਪਲੱਸ k ਬਰਾਬਰ ਜ਼ੀਰੋ। ਸੌਰੀ, ਮਾਈਨਸ ਬਾਰਾਂ ਵੀ ਸਾਡੇ ਕੋਲੇ, ਬਾਰਾਂ ਨਾਲ ਬਾਰਾਂ ਕੈਂਸਲ, k ਦਾ ਮੁੱਲ ਕੀ ਬਚ ਗਿਆ ਬੱਚਿਓ? ਜ਼ੀਰੋ। ਆਪਸ਼ਨ ਡੀ ਬਣ ਗਿਆ ਬੱਚਿਓ ਇਸ ਪ੍ਰਸ਼ਨ ਦਾ ਸਹੀ ਉੱਤਰ। ਦਸਵਾਂ ਪ੍ਰਸ਼ਨ ਕੀ ਹੈ ਸਾਡੇ ਕੋਲ? ਦੋ ਸਮੀਕਰਨ ਦਿੱਤੀਆਂ, ਇਹਨਾਂ ਦਾ ਹੱਲ ਕੀ ਹੈ? What is the solution of the equation is? ਦੇਖੋ, ਇੱਕ ਇਕੁਏਸ਼ਨ ਹੈ ਸਾਡੇ ਕੋਲੇ x y ਬਰਾਬਰ ਚਾਰ, ਦੂਸਰੀ ਹੈ x y ਬਰਾਬਰ ਚੌਦਾਂ। ਅਸੀਂ ਇਹਨਾਂ ਨੂੰ ਆਪਸ਼ਨ ਦੇਖ ਕੇ ਵੀ ਹੱਲ ਕਰ ਸਕਦੇ ਹਾਂ। ਦੇਖੋ, ਜੋੜ ਕਿੰਨਾ ਆਵੇ? ਚੌਦਾਂ। ਇਹਨਾਂ ਦੋਨਾਂ ਜੋੜ ਵੀ ਚੌਦਾਂ ਆਉਂਦਾ, ਇਹਨਾਂ ਜੋੜ ਵੀ ਚੌਦਾਂ ਆਉਂਦਾ। ਇਹਦਾ ਜੋੜ ਚੌਦਾਂ ਨਹੀਂ ਹੁੰਦਾ, ਨਹੀਂ ਹੁੰਦਾ। ਦੋ ਆਪਸ਼ਨ ਵਿੱਚੋਂ ਕੈਂਸਲ ਹੋ ਗਏ, ਜਾਣੀ ਕਿ ਜਾਂ ਤਾਂ ਆਪਸ਼ਨ A ਆ ਜਾਂ ਆਪਸ਼ਨ A ਆ। ਦੇਖੋ, ਜੋੜ ਕੇ ਚੌਦਾਂ, ਘਟਾਓ ਕੇ ਚਾਰ, ਘਟਾਓ ਪਲੱਸ ਦੀ ਚਾਰ ਆ, ਯਾਨੀ ਕਿ ਵੱਡਾ ਮੁੱਲ x ਦਾ ਹੋਵੇਗਾ। ਉਹ ਕਿਹੜੀ ਜਗ੍ਹਾ? ਆਪਸ਼ਨ A ਦੇ ਵਿੱਚ, ਯਾਨੀ ਕਿ ਆਪਸ਼ਨ A ਇਸ ਦਾ ਸਹੀ ਉੱਤਰ ਬਣ ਗਿਆ। ਜੇ ਐ ਨਹੀਂ ਕਰਨਾ, ਦੇਖੋ ਅਸੀਂ ਨਾ ਜੋੜ ਕਰ ਦਿੰਦੇ, ਕੱਟਿਆ ਗਿਆ, x ਤੇ x ਦੋ x, ਚਾਰ ਤੇ ਚੌਦਾਂ ਅਠਾਰਾਂ, x ਦਾ ਮੁੱਲ ਕਿੰਨਾ ਆ ਗਿਆ? ਅਠਾਰਾਂ ਵਟੇ ਦੋ।
ਨੌਂ। X ਦਾ ਮੁੱਲ ਕੀ ਹੈਗਾ ਬੱਚੇ ਸਾਡੇ ਕੋਲੇ? ਪਲੱਸ ਨੌਂ। ਤਾਂ y ਦਾ ਕਿੰਨਾ ਆ ਗਿਆ ਸਾਡੇ ਕੋਲੇ? ਪੰਜ। ਠੀਕ ਹੈ, ਇੱਥੇ ਭਰ ਦੋ ਚਾਹੇ ਨੌਂ ਮਾਈਨਸ y ਬਰਾਬਰ ਚਾਰ। ਇੱਥੋਂ ਹੱਲ ਕਰਾਂਗੇ ਤਾਂ ਸਾਡੇ ਕੋਲੇ y ਦਾ ਮੁੱਲ ਸਾਡੇ ਕੋਲੇ ਪੰਜ ਆ ਜਾਏਗਾ। ਅਸੀਂ ਇਸ ਤਰ੍ਹਾਂ ਵੀ ਹੱਲ ਕਰ ਸਕਦੇ ਹਾਂ, ਉੱਤਰ ਦੇਖ ਕੇ ਵੀ ਹੱਲ ਕਰ ਸਕਦੇ ਹਾਂ, ਜਿਵੇਂ ਤੁਹਾਨੂੰ ਠੀਕ ਲੱਗੇ। ਅੱਗੇ ਅਸੀਂ ਦੇਖਦੇ ਹਾਂ ਪ੍ਰਸ਼ਨ ਨੰਬਰ ਗਿਆਰਾਂ ਤੇ ਬਾਰਾਂ। ਠੀਕ ਹੈ ਬੱਚਿਓ, ਸਮੀਕਰਨ ਦੇ ਮੂਲ ਵਾਸਤਵਿਕ ਨਹੀਂ ਹੋਣਗੇ ਜੇਕਰ, ਕਿਹੜੀ ਕੰਡੀਸ਼ਨ ਹੋਊ? The roots of the equation will not be real, real ਨਹੀਂ ਹੋਣਗੇ, ਤਾਂ ਕਿਹੜੀ ਕੰਡੀਸ਼ਨ ਹੋਊ? ਤਾਂ ਬੱਚਿਓ ਸਾਨੂੰ ਪਤਾ ਵੀ ਜੋ ਰੀਅਲ ਕੰਡੀਸ਼ਨ, ਸੌਰੀ, ਜਿਹੜੇ ਰੂਟ ਆ ਗਏ ਮੂਲ ਰੀਅਲ ਨਹੀਂ ਹੁੰਦੇ, ਵਾਸਤਵਿਕ ਨਹੀਂ ਹੁੰਦੇ, ਤਾਂ ਜੋ ਡਿਸਕ੍ਰਿਮੀਨੈਂਟ ਹੁੰਦਾਗਾ ਉਹ ਹੁੰਦਾ ਸਾਡੇ ਕੋਲੇ ਲੈਸ ਦੈਨ ਜ਼ੀਰੋ, ਯਾਨੀ ਕਿ ਨੈਗੇਟਿਵ ਹੁੰਦਾ, ਜ਼ੀਰੋ ਤੋਂ ਘੱਟ ਹੁੰਦਾ। ਤਾਂ ਆਹ ਸਾਡੇ ਕੋਲ b square minus four A C ਆ, ਇਹ ਕੀ ਹੁੰਦਾ ਸਾਡੇ ਕੋਲੇ? D ਹੁੰਦਾਗਾ, ਯਾਨੀ ਕਿ D ਆ। ਕਿਹੜੇ ਆਪਸ਼ਨ 'ਚ ਘੱਟ ਹੈਗਾ? C 'ਚ। ਤਾਂ ਫਿਰ ਇਸ ਪ੍ਰਸ਼ਨ ਦਾ ਸਹੀ ਉੱਤਰ ਕਿਹੜਾ ਬਣ ਗਿਆ? C। ਬਾਰ੍ਹਵਾਂ ਪ੍ਰਸ਼ਨ, ਹੇਠਾਂ ਦਿੱਤੀਆਂ ਸਮੀਕਰਨਾਂ ਵਿੱਚੋਂ ਕਿਹੜੀ ਦੋ ਘਾਤੀ ਸਮੀਕਰਨ ਨਹੀਂ ਹੈ? ਨਹੀਂ ਹੈ। Which of the following is not a quadratic equation? ਕਿਹੜੀ quadratic equation ਨਹੀਂ ਹੈ? ਦੇਖੋ ਇੱਥੇ ਦੇਖੇਗਾ ਸਾਡੇ ਕੋਲ ਘਾਤ ਦੋ ਆ ਰਹੀ ਆ, ਇੱਥੇ ਥੋੜਾ ਧਿਆਨ ਦੇ ਕੇ ਤਿੰਨ ਆ। ਦੇਖੋ ਜੇ ਇੱਥੇ ਗੁਣਾ ਕਰਾਂਗੇ ਕੀ ਬਣ ਜੂਗੀ? X ਦੀ ਘਾਤ ਤਿੰਨ ਬਣ ਜੂਗੀ। ਦੇਖੋ ਇੱਧਰ ਕੀਤਾ ਇਹਨੂੰ ਐਲਸੀਐਮ ਲੈ ਕੇ ਤਿੰਨ x ਦੀ ਦੋ ਮਾਈਨਸ ਪੰਜ, ਇੱਧਰ ਕੀਤਾ x ਦੀ ਤਿੰਨ। ਆਪਾਂ ਦੇਖਿਆ ਵੀ ਆਪਸ਼ਨ B ਦੇ ਵਿੱਚ ਜਿਹੜੀ ਘਾਤ ਤਿੰਨ ਆ ਰਹੀ ਹੈ, ਤਾਂ ਘਾਤ ਤਿੰਨ ਵਾਲੀ ਦੋ ਘਾਤੀ ਸਮੀਕਰਨ ਨਹੀਂ ਹੈ, ਕਿਉਂਕਿ ਦੋ ਘਾਤੀ ਸਮੀਕਰਨ ਦੀ ਵੱਧ ਤੋਂ ਵੱਧ ਘਾਤ ਕਿੰਨੀ ਹੁੰਦੀ ਹੈ ਕਿ ਦੋ। ਆਪਸ਼ਨ B ਦਾ ਸਹੀ ਉੱਤਰ ਆ। ਦੇਖੋ ਬਾਕੀ ਹੈਗਾ, ਦੇਖੋ ਇਹ ਵੀ ਬਣੂਗੀ x ਦੀ ਦੋ ਬਣੂਗੀ, ਇਹ ਵੀ x ਦੀ ਦੋ ਬਣੂਗੀ, ਇਹ ਵੀ ਘਟਾਵਾਂਗੇ x ਦੀ ਦੋ ਬਚੂਗੀ ਇਹਦੇ ਵਿੱਚ। ਠੀਕ ਹੈ, ਤਾਂ ਆਪਸ਼ਨ ਜਿਹੜੀ B ਹੈਗਾ ਉਹੀ ਦੋ ਘਾਤੀ ਸਮੀਕਰਨ ਨਹੀਂ ਹੈ, ਕਿਉਂਕਿ ਉਹਦੇ ਵਿੱਚ x ਦੀ ਘਾਤ ਕਿੰਨੀ ਆ ਰਹੀ ਹੈ? ਤਿੰਨ ਆ ਰਹੀ ਹੈ। ਬੱਚਿਓ ਤੇਰਵਾਂ ਤੇ ਚੌਦਵਾਂ ਪ੍ਰਸ਼ਨ ਅਸੀਂ ਦੇਖ ਰਹੇ ਹਾਂ ਸਕਰੀਨ ਤੇ, ਇਹਨੂੰ ਹੱਲ ਕਰਦੇ ਹਾਂ ਆਪਾਂ। ਦੇਖੋ ਪੰਜਵੇਂ ਚੈਪਟਰ ਚੋਂ ਅੰਕਗਣਿਤ ਲੜੀ ਵਿੱਚੋਂ A P ਦਾ ਅਗਲਾ ਪਦ ਕਿਹੜਾ ਹੈ? What is the next term of the A P? ਦੇਖੋ ਅੰਤਰ ਦੇਖੋ, ਮਾਈਨਸ ਦੋ ਦਾ ਅੰਤਰ ਆ ਰਹੇ ਨੇ ਜੀ, ਇੱਕ ਮਾਈਨਸ ਦੋ ਮਾਈਨਸ ਇੱਕ, ਮਾਈਨਸ ਇੱਕ ਮਾਈਨਸ ਦੋ ਮਾਈਨਸ ਤਿੰਨ, ਮਾਈਨਸ ਦੋ ਆ ਮਾਈਨਸ ਪੰਜ ਮਾਈਨਸ ਦੋ ਮਾਈਨਸ ਸੱਤ, ਯਾਨੀ ਕਿਹੜਾ ਮਾਈਨਸ ਦੋ ਆ ਉਹਨਾਂ ਚ ਐਡ ਹੋ ਰਿਹਾ, ਕਿੰਨਾ ਓਵਰ ਮਾਈਨਸ ਸੱਤ। ਤਾਂ ਆਪਸ਼ਨ ਡੀ ਦਾ ਬਣ ਗਿਆ ਬੱਚਿਓ ਸਹੀ ਉੱਤਰ ਬਣ ਗਿਆ।
ਕਿਸੇ A P ਜਿਸ ਦਾ ਪਦ A N ਹੈ ਦਾ ਸਾਂਝਾ ਅੰਤਰ ਕੀ ਹੋਊਗਾ? For an A P whose nth term is A N, the common difference will be. Common difference ਕੀ ਹੋਵੇਗਾ? ਦੇਖੋ, ਅਸੀਂ ਆਪਸ਼ਨ ਦੇਖਣਾ ਪਹਿਲਾਂ। ਸਾਨੂੰ ਪਤਾ ਜੋ ਸਾਂਝਾ ਅੰਤਰ ਵਿੱਚੋਂ D ਹੁੰਦਾਗਾ, ਉਹ ਕੀ ਹੁੰਦਾਗਾ? ਅਸੀਂ ਦੂਜੀ ਚੋਂ ਟਰਮ ਘਟਾਈਏ ਜਾਂ ਤੀਜੀ ਵਿੱਚੋਂ ਦੂਜੀ ਘਟਾਈਏ ਜਾਂ ਚੌਥੀ ਵਿੱਚੋਂ ਤੀਜੀ ਘਟਾਈਏ, ਨਵੀਂ ਨੈਕਸਟ ਟਰਮ ਵਿੱਚੋਂ ਪ੍ਰੀਵੀਅਸ ਟਰਮ। ਠੀਕ ਹੈ, ਦੇਖੋ ਇੱਥੇ ਜੋੜ ਹੋ ਰਿਹਾ, ਆਪਸ਼ਨ ਨਹੀਂ ਹੋ ਸਕਦਾ। ਆਹ ਕੁਝ ਹੋ ਰਹੀ ਹੈ। ਠੀਕ ਹੈ, ਇਹ ਨਹੀਂ ਹੱਲ ਹੋ ਸਕਦਾ ਕਿਉਂਕਿ A N ਦਾ ਸੂਤਰ ਹੈਗਾ। ਆਹ ਸੰਖਿਆਵਾਂ ਦਾ ਜੋੜ ਦੀ ਗੱਲ ਆ ਰਹੀ ਹੈ, ਤਾਂ ਆਹ ਸਾਡੇ ਕੋਲ ਆਪਸ਼ਨ ਡੀ ਹੈ ਦਾ ਕੀ ਆ ਸਹੀ ਉੱਤਰ, ਕਿਉਂਕਿ n ਦਾ ਕੋਈ ਮੁੱਲ ਭਰੋਗੇ, ਮੰਨੋ n ਦਾ ਮੁੱਲ ਇੱਕ ਭਰ ਦਿਓ ਇਹਦੇ ਵਿੱਚ, ਇਹ ਕੀ ਬਣ ਜੂ ਤੁਹਾਡੇ ਕੋਲੇ? A ਦੋ ਮਾਈਨਸ A ਇੱਕ ਕੀ ਬਣ ਗਿਆ? D ਬਣ ਗਿਆ। ਜਾਂ n ਦੋ ਭਰੋਗੇ, ਤਿੰਨ ਦੋ ਬਣ ਜੂ। ਤਾਂ ਇਸ ਕਰਕੇ ਜਿਹੜਾ ਆਪਸ਼ਨ D ਆ ਇਸ ਪ੍ਰਸ਼ਨ ਦਾ ਕੀ ਆ, ਉਹ ਬਿਲਕੁਲ ਸਹੀ ਉੱਤਰ। ਪ੍ਰਸ਼ਨ ਨੰਬਰ ਪੰਦਰਵਾਂ ਤੇ ਸੋਲ੍ਹਵਾਂ ਦੇਖੋ ਕੀ ਹੈ ਬੱਚੇ, ਦੋਨੇ ਪ੍ਰਸ਼ਨ ਸਾਡੇ ਕੋਲ ਤ੍ਰਿਭੁਜ ਚੈਪਟਰ ਵਿੱਚ। ਪੰਦਰਵੇਂ ਪ੍ਰਸ਼ਨ ਕੀ ਆ? ਸਾਡੇ ਕੋਲ ਤ੍ਰਿਭੁਜ A B C ਦਿੱਤੀ ਆ, ਉਹ 'ਚ D ਭੁਜਾ ਉਹਦੇ ਸਮਾਂਤਰ ਆ ਗਈ, A D ਦਿੱਤੀ ਆ, A B ਦਿੱਤੀ ਆ, A C ਦਿੱਤੀ ਆ, ਤਾਂ E C ਪਤਾ ਕਰਨਾ। ਠੀਕ ਹੈ, ਤਾਂ ਬੱਚੇ ਉਹਦੇ ਵਾਸਤੇ ਟ੍ਰਾਇੰਗਲ ਬਣਾਉਣਾ ਪਹਿਲਾਂ, ਤਾਂ ਸਾਨੂੰ ਟ੍ਰਾਇੰਗਲ ਬਣਾ ਕੇ ਜਿਹੜਾ ਚੰਗੀ ਤਰ੍ਹਾਂ ਉਹ ਸਮਝ ਵਿੱਚ ਆ ਜਾਏ। ਇਹ ਸਾਡੇ ਕੋਲ ਆ ਗਿਆ A B C, ਇਹ ਅਸੀਂ D ਇੱਕ ਤੇ ਫਿਰ ਇਹਦੀ ਤਾਂ ਕਈ ਤਰੀਕੇ ਨਾਲ ਸਵਾਲ ਨੂੰ ਹੱਲ ਕਰ ਸਕਦੇ ਹਾਂ। ਦੇਖੋ, ਇੱਕ ਆਪਾਂ ਹੋਰ ਤਰੀਕੇ ਨਾਲ ਕਰਦੇ ਹਾਂ। ਦੇਖੋ, ਸਾਨੂੰ ਇਹ ਦਿੱਤੀ ਹੈ ਚਾਰ, ਜਿਹੜੀ ਸਾਰੀ ਭੁਜਾ A B ਆ ਉਹ ਨੌ ਆ, ਸਾਰੀ ਜੋ A C ਆ ਸਾਡੇ ਕੋਲ ਤੇਰਾਂ ਪੁਆਇੰਟ ਪੰਜ। ਅਸੀਂ ਆ E C ਪਤਾ ਕਰਨਾ। ਠੀਕ ਹੈ ਬੱਚਿਓ, ਤੁਸੀਂ ਇਹਨੂੰ x ਮੰਨ ਕੇ ਇਹਨੂੰ ਤੇਰਾਂ x ਹੀ ਮੰਨ ਸਕਦੇ ਹੋ, ਜਾਂ ਹੋਰ ਤਰੀਕਾ ਕੀ ਦੇਖੋ, ਪਾਈਥਾਗੋਰਸ ਥਿਉਰਮ ਕਹਿੰਦੀ ਆ, ਥੇਲਸ ਥਿਉਰਮ, ਸੌਰੀ ਪਾਈਥਾਗੋਰਸ ਨਹੀਂ, ਥੇਲਸ ਥਿਉਰਮ, ਮੂਲ ਸਮ ਸਮਾਨ ਅਨੁਪਾਤ ਦਾ ਬੇਸਿਕ ਪ੍ਰੋਪੋਰਸ਼ਨੈਲਿਟੀ ਥਿਉਰਮ, ਵੀ ਜੇਕਰ ਕਿਸੇ ਇੱਕ ਤ੍ਰਿਭੁਜ ਵਿੱਚ ਇੱਕ ਭੁਜਾ ਦੇ ਸਮਾਂਤਰ ਰੇਖਾ ਖਿੱਚੀ ਜਾਵੇ ਤਾਂ ਬਾਕੀ ਭੁਜਾਵਾਂ ਨੂੰ ਸਮਾਨ ਅਨੁਪਾਤ ਵਿੱਚ ਵੰਡਦੀ ਹੈ। ਠੀਕ ਹੈ, ਤਾਂ ਉਹਨੂੰ ਅੱਗੇ ਆਪਾਂ ਇਸ ਤਰ੍ਹਾਂ ਇਸ ਲਿਖ ਸਕਦੇ ਹਾਂ, ਜਿਹੜੇ ਭਾਗ ਤੇ A D ਬਟੇ A B, ਅਸੀਂ ਆਹ ਭਾਗ ਬਟੇ ਪੂਰਾ ਭਾਗ ਲਿਖਿਆ, ਤਾਂ ਸਾਨੂੰ ਦੂਸਰੀ ਸਾਈਡ ਵੀ ਇਵੇਂ ਲਿਖਣਾ ਪਊਗਾ, ਪੂਰਾ ਭਾਗ। ਠੀਕ ਹੈ, A D ਕਿੰਨਾ ਗਾ? ਚਾਰ, A ਕਿੰਨਾ ਗਾ? ਨੌ, ਇਹ ਇਹ ਸਾਨੂੰ ਪਤਾ ਹੀ ਨਹੀਂ ਹੈਗਾ। A C ਕਿੰਨਾ ਗਾ? ਤੇਰਾਂ ਪੁਆਇੰਟ ਪੰਜ। ਆਲਾ ਗੁਣਾ ਕਰੋ, ਇਹਦੇ ਕਿੰਨਾ ਆ ਗਿਆ? ਤੇਰਾਂ ਨੂੰ ਚਾਰ ਨਾਲ ਕੀਤੀ ਸਾਡੇ ਕੋਲ ਬਵੰਜਾ ਤੇ ਦੋ ਚੁਰੰਜਾ ਬਟੇ ਨੌ A E ਆ ਗਿਆ, ਛੇ ਨਾਲ ਚੁਰੰਜਾ, ਯਾਨੀ ਕਿ A ਸਾਡੇ ਕੋਲ ਕਿੰਨਾ ਆ ਗਿਆ?
ਛੇ। ਇਹ ਸਾਡੇ ਕੋਲ ਛੇ ਆ ਗਈ। ਰਾਹ ਕਿੰਨੀ ਆ ਜੂਗੀ? ਸੱਤ ਪੁਆਇੰਟ ਪੰਜ। ਕਿਸ ਤਰ੍ਹਾਂ ਆਈ? ਤਾਂ ਸਾਡੇ ਕੋਲ ਜਿਹੜੀ ਈ ਸੀ ਆਈ, ਉਹ ਅਸੀਂ ਤੇਰਾਂ ਪੁਆਇੰਟ ਪੰਜ ਦੇ ਵਿੱਚੋਂ ਛੇ ਘਟਾਤਾ, ਸੱਤ ਪੁਆਇੰਟ ਪੰਜ। ਆਪਸ਼ਨ ਬੀ ਬੱਚਿਓ ਇਹਦਾ ਕੀ ਸਾਡੇ ਕੋਲ ਬਣ ਗਿਆ? ਇੱਕ ਸਹੀ ਉੱਤਰ। ਇੱਥੇ ਦੇਖੋ, ਚਿੱਤਰ ਵਿੱਚ ਦਰਸਾਏ ਗਏ ਤ੍ਰਿਭੁਜ ਦੀ ਸਮਰੂਪਤਾ ਲਈ ਵਰਤਿਆ ਜਾਣ ਵਾਲਾ ਸਮਰੂਪਤਾ ਦਾ ਸਿਧਾਂਤ ਕੀ ਹੈ? What is the similarity criterion used for the triangle shown in the figure? ਯਾਨੀ ਕਿ ਇਸ ਨੂੰ ਸਿਮਿਲਰ ਟ੍ਰਾਇੰਗਲ ਸ਼ੋ ਕਰਨਾ ਤਾਂ ਕਿਹੜਾ ਕ੍ਰਾਈਟੇਰੀਆ? ਤਾਂ ਬੱਚੋ, ਅਸੀਂ ਜੇ ਧਿਆਨ ਨਾਲ ਦੇਖ ਕੇ ਡਾਇਗਰਾਮ, ਇਹ ਸਿਰਫ ਸਾਨੂੰ ਤਿੰਨੇ ਭੁਜਾਵਾਂ ਦਿੱਤੀਆਂ, ਸਾਨੂੰ ਕੋਈ ਸੋਚਣ ਦੀ ਲੋੜ ਨਹੀਂ। ਤਿੰਨੇ ਭੁਜਾਵਾਂ ਵਾਲਾ ਫਾਰਮੂਲਾ ਇਹਦਾ ਕੀ ਹੈਗਾ? ਸਹੀ ਉੱਤਰ। ਜੇ ਸਾਡੇ ਕੋਲ ਕੋਈ ਐਂਗਲ ਹੁੰਦਾ, ਫਿਰ ਸਾਨੂੰ ਐਂਗਲ ਵਾਲਾ ਕੰਸੈਪਟ ਸੋਚਣਾ ਪੈਂਦਾ। ਐਂਗਲ ਇਹ 'ਚ ਐਂਗਲ ਨਹੀਂ ਹੋ ਸਕਦਾ, ਇਹ 'ਚ ਵੀ ਐਂਗਲ, ਇਹ 'ਚ ਵੀ ਐਂਗਲ। ਤਿੰਨੇ ਆਪਸ਼ਨ ਅਸੀਂ ਰਿਜੈਕਟ ਕਰਤੇ, ਰੱਦ ਕਰਤੇ, ਕਿਉਂਕਿ ਤਿੰਨੇ ਭੁਜਾਵਾਂ ਤੇ ਨਾ, ਤਾਂ ਤਿੰਨੇ ਭੁਜਾਵਾਂ ਵਾਲਾ ਸਿਧਾਂਤ ਇੱਥੇ ਕੀ ਹੈਗਾ, ਉਹ ਲੱਗੂਗਾ। ਨੈਕਸਟ ਸਾਡੇ ਕੋਲੇ ਪ੍ਰਸ਼ਨ ਹੈ ਅੰਕੜਾ ਵਿਗਿਆਨ, ਸਟੈਟਿਸਟਿਕਸ ਦੇ ਵਿੱਚ। ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਮੱਧਿਕਾ ਕੀ ਹੈ? What is the median of the first five prime number? ਪਹਿਲੀਆਂ ਪੰਜ ਪ੍ਰਾਈਮ ਸੰਖਿਆਵਾਂ ਦੀ ਮੱਧਿਕਾ। ਸਾਨੂੰ ਪਤਾ ਵਿੱਚ ਮੱਧਿਕਾ ਕਿਹੜੀ ਹੁੰਦੀ ਹੈਗੀ? ਜਦੋਂ ਅਸੀਂ ਕਿ, ਅਹ, ਸਾਡੇ ਕੋਲ ਸੰਖਿਆਵਾਂ ਨੂੰ ਅਸੀਂ ਵਾਧੇ ਕ੍ਰਮ ਲਿਖ ਲਈਏ ਜਾਂ ਨਿਕਦੇ ਕ੍ਰਮ ਲਿਖ ਲਈਏ, ਅਸੈਂਡਿੰਗ ਐਂਡ ਅਸੈਂਡਿੰਗ ਆਰਡਰ, ਜੋ ਵਿਚਕਾਰਲੀ ਸੰਖਿਆ ਹੁੰਦੀ ਹੈ, ਜੇਕਰ ਟਾਂਕ ਸੰਖਿਆਵਾਂ ਹੋਣ, ਟਾਂਕ, ਤਾਂ ਮੱਧਿਕਾ ਹੁੰਦੀ ਹੈ। ਸਾਡੇ ਕੋਲ ਪੰਜ ਕਿਹਾ ਨੇ ਸੰਖਿਆਵਾਂ, ਤਾਂ ਸੰਖਿਆਵਾਂ ਤਾਂ ਟਾਂਕ ਹੀ ਆ, ਲੇਕਿਨ ਲੱਭਣੀਆਂ ਸੀਗੀਆਂ ਪਹਿਲਾਂ ਪੰਜ ਪ੍ਰਾਈਮ ਅਭਾਜ ਸੰਖਿਆਵਾਂ। ਪਹਿਲੀ ਸਭ ਤੋਂ ਛੋਟੀ ਅਭਾਜ ਸੰਖਿਆ, ਨੈਕਸਟ ਤਿੰਨ, ਉਸ ਤੋਂ ਬਾਅਦ ਨੈਕਸਟ ਪੰਜ, ਫਿਰ ਸੱਤ, ਅੱਠ ਨਹੀਂ ਹੈ, ਨੌ ਨਹੀਂ ਹੈ, ਦਸ ਨਹੀਂ ਹੈ, ਕਿੰਨੀ ਹੈ ਬੱਚਿਓ? ਗਿਆਰਾਂ। ਹੁਣ ਬੱਚਿਓ ਦੇਖੋ, ਸਾਡੇ ਕੋਲ ਟਾਂ- ਸੰਖਿਆਵਾਂ ਟਾਂਕ ਆ ਗਈਆਂ, ਚੜ੍ਹਦੇ ਕ੍ਰਮ 'ਚ ਵੀ ਆ, ਅਸੈਂਡਿੰਗ ਆਰਡਰ ਵੀ ਆ, ਤਾਂ ਮੱਧਿਕਾ ਕਿਹੜੀ ਆ ਗਈ ਫਿਰ? ਪੰਜ। ਤਾਂ ਆਪਸ਼ਨ ਬੀ ਕੀ ਆ ਸਾਡੇ ਕੋਲੇ ਇਸ ਪ੍ਰਸ਼ਨ ਦਾ ਸਾਡੇ ਕੋਲੇ ਸਹੀ ਉੱਤਰ ਆ ਗਿਆ। ਠੀਕ ਹੈ ਬੱਚਿਓ, ਅਠਾਰਵਾਂ ਪ੍ਰਸ਼ਨ ਦੇਖੋ, ਹੇਠਾਂ ਦਿੱਤੇ ਅੰਕੜਿਆਂ ਵਿੱਚੋਂ ਕਿਹੜਾ ਪ੍ਰ- ਕੇਂਦਰੀ ਪ੍ਰਵਿਰਤੀ ਦਾ ਮਾਪ ਨਹੀਂ? Which of the following is not a measure of the central tendency of the data? ਅਸੀਂ ਵਿੱਚੋਂ ਤਿੰਨ ਚੀਜ਼ਾਂ ਕਰਦੇ ਹਾਂ, ਮੀਨ, ਮੱਧਿਕਾ ਤੇ ਬਹੁਲਕ। ਠੀਕ ਹੈ, ਬਹੁਲਕ ਵੀ ਹੁੰਦੀ ਹੈ ਕੇਂਦਰੀ ਪ੍ਰਵਿਰਤੀ ਦਾ ਮਾਪ, ਮੱਧਿਕਾ ਵੀ ਹੁੰਦੀ ਹੈ, ਮੱਧਮਾ ਵੀ ਹੁੰਦੀ ਹੈ। ਕਿਹੜਾ ਨਹੀਂ ਹੁੰਦਾ? ਵਿਚਲਨ ਸੀਮਾ। ਤਾਂ ਬਸ ਸਾਡੇ ਕੋਲ ਜਿਹੜਾ ਪ੍ਰਸ਼ਨ ਦਾ ਸਾਡੇ ਕੋਲ ਸਹੀ ਉੱਤਰ ਆ, ਜਿਹੜਾ ਨਹੀਂ ਹੈ, ਦੇਖੋ ਨਹੀਂ ਹੈ ਪੁੱਛਿਆ ਉਹਨੇ, ਨਾਟ, ਠੀਕ ਹੈ, ਤਾਂ ਕੀ ਆ ਉਹ? ਵਿਚਲਨ ਸੀਮਾ ਕੇਂਦਰੀ ਪ੍ਰਵਿਰਤੀ ਦਾ ਮਾਪ ਨਹੀਂ ਹੈ।
ਬੱਚੇ, ਸਾਡੇ ਕੋਲ ਉੱਨੀਵਾਂ ਤੇ ਵੀਹਵਾਂ ਪ੍ਰਸ਼ਨ ਸਾਡੇ ਕੋਲ ਆ ਰਿਹਾ ਸਕਰੀਨ ਤੇ। ਪ੍ਰਸ਼ਨ ਦੇਖੋ ਧਿਆਨ ਨਾਲ। ਸੰਭਾਵਨਾ ਚੈਪਟਰ ਪ੍ਰੋਬੇਬਿਲਿਟੀ ਜੋ ਹੈਗੇ ਸਾਡੇ ਕੋਲ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? Can not be probability of an event. ਬੱਚੋ, ਪਹਿਲਾ ਪ੍ਰਸ਼ਨ ਧਿਆਨ ਨਾਲ ਪੜ੍ਹਿਓ, ਕਿਹੜੀ ਨਹੀਂ ਹੋ ਸਕਦੀ। ਜ਼ਿਆਦਾਤਰ ਨਹੀਂ ਵਾਲੇ ਪੁੱਛੇ ਜਾਂਦੇ ਪੇਪਰ ਦੇ ਵਿੱਚ, ਠੀਕ ਹੈ? ਠੀਕ ਹੈ, ਨਹੀਂ ਵਾਲੀ ਕੀ ਹੈ ਦੇਖੋ। ਤਾਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਜਿਹੜੀ ਪ੍ਰੋਬੇਬਿਲਿਟੀ ਹੁੰਦੀ ਹੈ, ਉਹ ਇੱਕ ਤੋਂ ਘੱਟ ਜਾਂ ਇੱਕ ਦੇ ਬਰਾਬਰ, ਜ਼ੀਰੋ ਤੋਂ ਵੱਧ ਜਾਂ ਜ਼ੀਰੋ ਦੇ ਬਰਾਬਰ ਹੁੰਦੀ ਹੈ, ਯਾਨੀ ਕਿ ਵੱਧ ਤੋਂ ਵੱਧ ਇੱਕ, ਘੱਟ ਤੋਂ ਘੱਟ ਜ਼ੀਰੋ ਜਾਂ ਵਿਚਾਲੇ ਹੁੰਦੀ ਹੈ। ਇੱਕ ਤੋਂ ਵੱਧ ਨਹੀਂ ਹੋ ਸਕਦੀ। ਦੇਖੋ, ਆ ਵੀ ਇੱਕ ਤੋਂ ਘੱਟ ਮੁੱਲ ਆ, ਆ ਵੀ ਇੱਕ ਤੋਂ ਘੱਟ ਮੁੱਲ ਆ, ਆ ਇੱਕ ਤੋਂ ਵੱਧ ਆ, ਇੱਕ ਤੋਂ ਘੱਟ। ਜਿਹੜੇ ਆਪਸ਼ਨ ਸੀ ਹੈਗਾ, ਇਹ ਸੰਭਾਵਨਾ ਨਹੀਂ ਹੋ ਸਕਦੀ, ਕਿਉਂਕਿ ਜਿਹੜੀ ਸੰਖਿਆ ਦਾ ਅੰਸ਼ ਹਰ ਨਾਲੋਂ ਵੱਡਾ ਹੁੰਦਾ, ਉਹ ਹਮੇਸ਼ਾ ਜਿਹੜੀ ਸੰਖਿਆ ਇੱਕ ਤੋਂ ਵੱਡੀ ਹੁੰਦੀ ਹੈ। ਜਿਸ ਦਾ ਨਿਊਮਰੇਟਰ ਡਿਨੋਮੀਨੇਟਰ ਵੱਡਾ ਹੁੰਦਾ ਹੈਗਾ, ਉਹ ਹਮੇਸ਼ਾ ਸੰਖਿਆ ਇੱਕ ਤੋਂ ਵੱਡੀ ਹੁੰਦੀ ਹੈ। ਇਸ ਕਰਕੇ ਆਹ ਜਿਹੜੀ ਸੰਭਾਵਨਾ ਪੰਜ ਬਟੇ ਚਾਰ ਇਹ ਨਹੀਂ ਹੋ ਸਕਦੀ। ਬਵੰਜਾ ਪੱਤਿਆਂ ਦੀ ਤਾਸ਼ ਚੰਗੀ ਤਰ੍ਹਾਂ ਫੈਂਟੀ ਗਈ ਤਾਸ਼ ਦੀ ਗੁੱਟੀ ਵਿੱਚੋਂ ਇੱਕ ਪੱਤਾ ਬਾਹਰ ਕੱਢਿਆ ਜਾਂਦਾ ਹੈ। ਲਾਲ ਰੰਗ ਦਾ ਬਾਦਸ਼ਾਹ ਦੀ ਸੰਭਾਵਨਾ ਪਤਾ ਕਰੋ। A card is drawn from a well shuffled deck of fifty-two cards. Find the probability of getting a red king. ਤਾਂ ਬੱਚੇ, ਸਾਨੂੰ ਤਾਸ਼ ਬਾਰੇ ਪਤਾ ਵੀ ਤਾਸ਼ ਕੁੱਲ ਬਵੰਜਾ ਪੱਤੇ ਹੁੰਦੇ ਆ, ਠੀਕ ਹੈ? ਉਹਦੇ ਵਿੱਚੋਂ ਹਰ ਕਿੰਗ ਕਿੰਨੇ ਹੁੰਦੇ ਹੈਗੇ? ਕਿੰਗ ਹੁੰਦੇ ਹੈਗੇ ਚਾਰ। ਰੈੱਡ ਕਿੰਗ ਕਿੰਗ ਕਿੰਨੇ ਹੁੰਦੇ ਆ? ਦੋ। ਬਲੈਕ ਕਿੰਗ ਕਿੰਨੇ ਹੁੰਦੇ ਹੈਗੇ? ਉਹ ਵੀ ਦੋ। ਕੁੱਲ ਪੱਤੇ ਸਾਨੂੰ ਪਤਾ ਹੀ ਆ, ਠੀਕ ਹੈ? ਕਾਰਡ ਦੇ ਕਿੰਨੇ ਦੇ? ਬਵੰਜਾ ਹੁੰਦੇ ਆ। ਤਾਂ ਫਿਰ ਸੰਭਾਵਨਾ ਕੀ ਹੋਊ ਰੈੱਡ ਕਿੰਗ ਦੀ? ਕਿਹੜਾ ਕਿਹਾ ਲਾਲ? ਲਾਲ ਕਿੰਨੇ ਹੋ ਗਏ? ਦੋ। ਥੱਲੇ ਕੁੱਲ ਕਿੰਨੇ ਹੋ ਗਏ? ਬਵੰਜਾ। ਕਿੰਨੇ ਦਾ ਕੱਟਿਆ ਗਿਆ? ਛੱਬੀ, ਯਾਨੀ ਕਿ ਇੱਕ ਬਟਾ ਛੱਬੀ। ਤਾਂ ਲਾਲ ਰੰਗ ਦਾ ਬਾਦਸ਼ਾਹ ਦੀ ਸੰਭਾਵਨਾ ਕੀ ਹੈਗੀ? ਇੱਕ ਬਟਾ ਛੱਬੀ, ਯਾਨੀ ਕਿ ਆਪਸ਼ਨ ਏ ਇਸ ਪ੍ਰਸ਼ਨ ਦਾ ਕੀ ਹੈ ਬੱਚਿਓ? ਸਹੀ ਉੱਤਰ ਹੈ। ਤਾਂ ਬੱਚਿਓ, ਉਮੀਦ ਹੈ ਤੁਹਾਨੂੰ ਜੋ ਪਹਿਲੇ ਪ੍ਰਸ਼ਨ ਦੇ ਵੀਹ ਐਮਸੀਕਿਊ ਸਾਡੇ ਪੇਪਰ ਦੇ ਵਿੱਚ ਆਉਣੇ ਹਨ, ਉਹ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ, ਠੀਕ ਹੈ? ਜੋ ਇਹਦਾ ਪਾਰਟ B, C ਤੇ D ਆ, ਉਹ ਅਸੀਂ ਅਗਲੀ ਵੀਡੀਓ 'ਚ ਹੱਲ ਕੀਤਾ ਗਾ। ਤੁਸੀਂ ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਖਣ ਲਈ ਅਗਲੇ ਵੀਡੀਓ ਨੂੰ, ਨੈਕਸਟ ਵੀਡੀਓ ਨੂੰ ਜ਼ਰੂਰ ਦੇਖੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।